ਅਠਾਰਾਂ ਸੌ ਉਣੰਜਾ ਦੇ ਵਿੱਚ ਜਦੋਂ ਸਾਡਾ ਰਾਜ ਗਿਆ, ਅੰਗਰੇਜ਼ਾਂ ਨੇ ਮੁਕੰਮਲ ਤੌਰ 'ਤੇ ਹਿੰਦੁਸਤਾਨ 'ਤੇ ਕਬਜ਼ਾ ਕੀਤਾ, ਅਤੇ ਉਦੋਂ ਇੱਕ ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਇੱਕ ਬਹਿਸ ਹੋਈ ਜਾਂ ਇੱਕ ਚਰਚਾ ਹੋਈ ਹੈ ਜਿਹੜੀ ਔਨ ਰਿਕਾਰਡ ਹੈ। ਸੈਕਟਰੀ ਫਾਰ ਸਟੇਟ ਦੇ ਸਾਹਮਣੇ ਜਦੋਂ ਇਹ ਚਰਚਾ ਹੋਈ ਔਰ ਇਹ ਸਵਾਲ ਪੁੱਛਿਆ ਗਿਆ ਕਿ ਆਪਾਂ ਹਿੰਦੁਸਤਾਨ 'ਤੇ ਮੁਕੰਮਲ ਕਾਬਜ਼ ਹੋ ਚੁੱਕੇ ਹਾਂ ਅਤੇ ਆਪਾਂ ਨੂੰ ਉੱਥੇ ਹੁਣ ਜੇ ਆਪਾਂ ਇਹ ਕਬਜ਼ੇ ਨੂੰ ਲੰਮਾ ਸਮਾਂ ਰੱਖਣਾ ਹੈ ਤਾਂ ਆਪਾਂ ਨੂੰ ਉੱਥੇ ਕਿਹੜੀਆਂ ਕਿਹੜੀਆਂ ਚੁਣੌਤੀਆਂ ਨੇ ਅਤੇ ਉਹਦੇ ਕੀ ਕੀ ਹੱਲ ਆ ਸਾਡੇ ਸਾਹਮਣੇ, ਕਿਵੇਂ ਆਪਾਂ ਉਹਨਾਂ ਨੂੰ ਪਾਰ ਪਾਉਣਾ। ਅਤੇ ਉੱਥੇ ਜਿਹੜਾ ਉਹਨਾਂ ਦਾ ਸਾਰੀ ਚਰਚਾ ਦੇ ਵਿੱਚੋਂ ਜਿਹੜਾ ਨਿਕਲ ਕੇ ਆਇਆ, ਜਿਹੜਾ ਉਹਨਾਂ ਉਹਨਾਂ ਦਾ ਮੇਨ ਜਿਹੜਾ ਉਹਨਾਂ ਦਾ ਫੋਕਸ, ਜਿਹੜਾ ਵਿਚਾਰ ਨਿਕਲ ਕੇ ਆਇਆ, ਉਹਨਾਂ ਨੇ ਕਿਹਾ ਵੀ ਸਾਨੂੰ ਹਿੰਦੁਸਤਾਨ 'ਚ ਕਿਧਰੇ ਕੋਈ ਖਤਰਾ ਨਹੀਂ ਹੈ, ਸਾਨੂੰ ਹਿੰਦੁਸਤਾਨ 'ਚ ਖਤਰਾ ਹੈ ਪੰਜਾਬ 'ਚੋਂ, ਪੰਜਾਬ 'ਚੋਂ ਖਾਸ ਕਰ ਸਿੱਖਾਂ ਤੋਂ, ਔਰ ਸਿੱਖਾਂ ਤੋਂ ਖਤਰਾ ਖਾਸ ਕਰ ਸਿੱਖਾਂ ਦੇ ਗੁਰਦੁਆਰਿਆਂ ਤੋਂ, ਕਿਉਂਕਿ ਬੇਸ਼ੱਕ ਅਸੀਂ ਉਹਨਾਂ ਤੋਂ ਰਾਜ ਭਾਗ ਖੋਹ ਲਿਆ ਹੈ, ਸਭ ਕੁਛ ਉਹ ਸਾਡੇ ਕਬਜ਼ੇ ਵਿੱਚ ਆ ਗਿਆ, ਪਰ ਅੱਜ ਵੀ ਸਿੱਖ ਆਪਣੇ ਰਾਜ ਲਈ ਉਹਨਾਂ ਦੇ ਦਿਲ ਵਿੱਚ ਜਿਹੜਾ ਜਜ਼ਬਾ ਜਜ਼ਬਾਤ ਹੈ ਉਹ ਆਪਣੇ ਰਾਜ ਦਾ ਅੱਜ ਵੀ ਉਹ ਉਹਨੂੰ ਵਾਪਸ ਹਾਸਲ ਕਰਨਾ ਚਾਹੁੰਦੇ ਆ। ਔਰ ਉਹ ਆਪਣੇ ਗੁਰਦੁਆਰਿਆਂ 'ਚ ਬੈਠ ਕੇ ਜਦੋਂ ਬੈਠਦੇ ਨੇ ਔਰ ਆਪਣੇ ਰਾਜ ਦਾ ਜਦੋਂ ਸੁਪਨਾ ਲੈਂਦੇ ਨੇ, ਫਿਰ ਮਤਾ ਪਾਉਂਦੇ ਨੇ ਅਤੇ ਫਿਰ ਉਸ ਮਤੇ ਨੂੰ ਲਾਗੂ ਕਰਨ ਵਾਸਤੇ ਉਹ ਲੜ ਮਰਦੇ ਨੇ। ਅਤੇ ਜੇ ਆਪਾਂ ਪੰਜਾਬ 'ਤੇ ਜਾਂ ਸਿੱਖਾਂ 'ਤੇ ਰਾਜ ਲੰਮਾ ਸਮਾਂ ਕਰਨਾ ਤਾਂ ਆਪਾਂ ਨੂੰ ਇਹਨਾਂ ਦੇ ਗੁਰਦੁਆਰਿਆਂ ਦੇ ਪ੍ਰਬੰਧ 'ਤੇ ਕਬਜ਼ਾ ਕਰਨਾ ਪਏਗਾ। ਉੱਥੋਂ ਸ਼ੁਰੂ ਹੋਈ ਹੈ ਸਾਡੀ ਸਾਰੀ ਕਹਾਣੀ ਸਾਡੇ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸਰਕਾਰਾਂ ਦੇ ਦਖਲ ਅਠਾਰਾਂ ਸੌ ਉਣੰਜਾ ਪੰਜਾਹ ਦੇ ਵਿੱਚ। ਫਿਰ ਜਿਸ ਤਰ੍ਹਾਂ ਆਪਾਂ ਵੇਖਦੇ ਹਾਂ ਕਿ ਕਿਸ ਤਰ੍ਹਾਂ ਸਾਡੇ ਤੋਂ ਸਾਡੀ ਜ਼ੁਬਾਨ ਖੋਹੀ ਗਈ, ਸਾਡੇ ਕਾਇਦਾ ਖੋਹਿਆ ਗਿਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ। ਜਿਸ ਤਰ੍ਹਾਂ ਹਰ ਗੁਰਦੁਆਰੇ ਦੇ ਨਾਲ ਸਕੂਲ ਸੀ, ਹਰ ਮਸਜਿਦ ਦੇ ਨਾਲ ਸਕੂਲ ਸੀ, ਹਰ ਮੰਦਰ ਦੇ ਨਾਲ ਸਕੂਲ ਸੀ। ਐਜੂਕੇਸ਼ਨ ਸਭ ਤੋਂ ਵੱਡਾ ਪ੍ਰਬੰਧ ਜਿਹੜਾ ਸੀ, ਅੰਗਰੇਜ਼ ਜਦੋਂ ਸਾਡੇ ਇੱਥੇ ਆ ਕੇ ਵੇਖ ਕੇ ਗਏ ਅਤੇ ਉਹਨਾਂ ਨੇ ਜਿਹੜੀਆਂ ਰਿਪੋਰਟਾਂ ਨੇ ਉਹ ਉਸ ਵੇਲੇ ਦੀਆਂ ਬੋਲਦੀਆਂ ਵੀ ਆਪਾਂ ਪੰਜਾਹ ਸਾਲ ਪਿੱਛੇ ਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ। ਜਿੰਨੀ ਐਜੂਕੇਸ਼ਨ ਉਸ ਦੇ ਰਾਜ ਵਿੱਚ ਆਪਾਂ ਪੰਜਾਹ ਸਾਲ ਵੀ ਉਹਨੂੰ ਕਵਰ ਨਹੀਂ ਕਰ ਸਕਦੇ। ਅਤੇ ਸਭ ਤੋਂ ਪਹਿਲਾਂ ਸਾਡੀ ਐਜੂਕੇਸ਼ਨ ਖੋਹੀ ਗਈ, ਸਾਡਾ ਹਥਿਆਰ ਤਾਂ ਬਾਅਦ 'ਚ ਲੈ ਗਏ, ਸਾਡੇ ਕਾਇਦੇ ਦਾ ਮੁੱਲ ਛੇ ਆਨੇ ਪਿਆ, ਸਾਡੇ ਹਥਿਆਰਾਂ ਦੇ ਮੁੱਲ ਦੀਵਾਨੀ ਪਈ, ਸਾਡੇ ਕੋਲ ਹੌਲੀ ਹੌਲੀ ਸਾਰਾ ਖੋਹਿਆ ਗਿਆ। ਅਤੇ ਫਿਰ ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਵੱਲੋਂ ਆਏ। ਫਿਰ ਜਿਹੜਾ ਆਪਾਂ ਸਾਰੇ ਹੀ ਦੇਖਦੇ ਹਾਂ ਕਿ ਸਾਡੇ ਗੁਰਦੁਆਰਿਆਂ 'ਤੇ ਕਿਸ ਤਰ੍ਹਾਂ ਮਹੰਤ ਸਿਸਟਮ ਜਿਹੜਾ ਉਹ ਲਾਗੂ ਹੋਇਆ, ਕਿਵੇਂ ਮਹੰਤਾਂ ਦੇ ਕਬਜ਼ੇ ਹੋਏ ਆ, ਹਾਲਾਤ ਇੱਥੋਂ ਤੱਕ ਪੈ ਪਹੁੰਚ ਗਏ ਕਿ ਅਰੂੜ ਸਿੰਘ ਸਰਬਰਾਹ ਬਣਿਆ ਔਰ ਸਾਡੇ ਅਕਾਲ ਤਖਤ ਦੇ ਜਥੇਦਾਰ ਦੇ ਤੌਰ 'ਤੇ ਮੁਕੰਮਲ ਤੌਰ 'ਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ। ਅਤੇ ਉੱਥੇ ਫਿਰ ਕਿਹੋ ਕਿਹੋ ਜਿਹੇ ਫੈਸਲੇ ਹੋਏ ਵੀ ਸਭ ਤੋਂ ਪਹਿਲਾਂ ਮਤਲਬ ਸਾਡੇ ਵਿੱਚ ਜਾਤੀਵਾਦ ਫਿਰ ਪੈਦਾ ਕੀਤਾ ਗਿਆ। ਕਹਿੰਦੇ ਇੱਕ ਦਿਨ ਸਾਡਾ ਜਥੇਦਾਰ ਹੋਏਗਾ, ਜਿਹਨੂੰ ਅਸੀਂ ਚਾਹਾਂਗੇ ਜਥੇਦਾਰ ਲਾਵਾਂਗੇ ਅਤੇ ਜੋ ਅਸੀਂ ਚਾਹਾਂਗੇ ਤੁਹਾਡੇ ਅਕਾਲ ਤਖਤ ਸਾਹਿਬ ਤੋਂ ਕਰਾਵਾਂਗੇ, ਔਰ ਉਹਨਾਂ ਨੇ ਕਰਵਾਇਆ।
ਇਸ ਨੂੰ ਮੈਂ ਇੱਕ ਜਿਹੜੀ ਮੇਰੀ ਆ ਹੁਣ ਦੋ ਹਜ਼ਾਰ ਪੰਦਰਾਂ 'ਚ ਇੱਕ ਮੇਰੀ ਬੁੱਕ ਮੈਂ ਆਈ ਹੈ, ਜਿਹਦੇ 'ਤੇ ਮੈਂ ਅੱਠ ਸਾਲ ਮੈਂ ਕੰਮ ਕੀਤਾ, ਡੇਰਾ ਬਨਾਮ ਸਿੱਖ ਹੁਕਮਨਾਮੇ ਤੋਂ ਮਾਫੀਨਾਮੇ ਤੱਕ, ਵੀ ਕਿੱਥੋਂ ਅਸੀਂ ਤੁਰੇ ਅਤੇ ਮਾਫੀ ਹੁਕਮਨਾਮੇ ਕਿਵੇਂ ਹੋਏ ਅਤੇ ਮਾਫੀਆਂ ਕਿਵੇਂ ਹੋਈਆਂ। ਉਹ ਉਹਦੇ ਵਿੱਚ ਮੈਂ ਇਹ ਸਾਰੀਆਂ ਚੀਜ਼ਾਂ ਵੀ ਲਿਖੀਆਂ ਵੀ ਅਕਾਲ ਤਖਤ ਸਾਹਿਬ ਜਿਹੜਾ ਹੈ ਉਹ ਉਹ ਸਾਨੂੰ ਜਿਹੜੀ ਹੈ ਉਹ ਸ ਬਣਦੀ ਸਜ਼ਾ ਲਾਈ ਜਾਵੇ ਤਾਂ ਕਿ ਅਸੀਂ ਲੋਕਾਂ ਵਿੱਚ ਜਾਣ, ਕਿਉਂਕਿ ਲੋਕਾਂ ਨੇ ਨਕਾਰ ਦਿੱਤਾ। ਆਪਾਂ ਦੇਖਦੇ ਹਾਂ ਕਿ ਇਹਨਾਂ ਨੂੰ ਦੋ ਹਜ਼ਾਰ ਸਤਾਰਾਂ 'ਚ ਅਤੇ ਦੋ ਹਜ਼ਾਰ ਬਾਈ 'ਚ ਇਹਨਾਂ ਦੇ ਕੀ ਹਾਲਾਤ ਹੋਏ। ਹੁਕਮਨਾਮਾ ਤਾਂ ਜਾਰੀ ਹੋ ਗਿਆ ਦੋ ਹਜ਼ਾਰ ਵਿੱਚ ਦਸੰਬਰ ਦੋ ਤਰੀਕ ਨੂੰ, ਪਰ ਜਦੋਂ ਹੁਣ ਲਾਗੂ ਕਰਨ ਦੀ ਵਾਰੀ ਆਈ, ਕਹਾਣੀ ਫਿਰ ਉੱਥੇ ਹੀ ਵੀ ਜਥੇਦਾਰ ਜਿਹੜੇ ਹੁਕਮਨਾਮਾ ਜਾਰੀ ਕਰਦੇ ਨੇ, ਉਹ ਕਹਿੰਦੇ ਨੇ ਵੀ ਹੁਕਮਨਾਮਾ ਅੱਖਰ ਅੱਖਰ ਲਾਗੂ ਹੋਊਗਾ। ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਗਈ। ਹਾਲਾਂਕਿ ਉਹਨਾਂ ਨੇ ਜੇ ਅਸਲ ਤਾਂ ਮਹਾਰਾਜ ਦੀ ਕਲਾ ਵਰਤ ਰਹੀ, ਆਪਾਂ ਸਮਝਦੇ ਹਾਂ ਵੀ ਇਹ ਐਵੇਂ ਹੋਈ ਜਾਂਦਾ, ਐਵੇਂ ਹੋਈ ਜਾਂਦਾ, ਇਹ ਕਲਾ ਵਰਤ ਰਹੀ ਹੈ ਮਹਾਰਾਜ ਦੀ, ਉਹਨਾਂ ਦੀ ਮੱਤ ਮਾਰੀ ਹੋਈ ਹੈ ਜਿਹੜੇ ਅਕਾਲ ਤਖਤ ਨਾਲ ਟਕਰਾ ਰਹੇ ਨੇ। ਜੇ ਸੱਤ ਮੈਂਬਰੀ ਕਮੇਟੀ ਚੋਣ ਕਰਦੀ, ਜਿਹੜੀ ਮੰਗ ਸੀ ਪੰਜਾਬ ਦੀ, ਜਿਹੜੀ ਲੋੜ ਸੀ ਪੰਜਾਬ ਦੀ ਖੇਤਰੀ ਪਾਰਟੀ ਦੀ, ਉਹਦੇ ਵਿੱਚੋਂ ਖੇਤਰੀ ਪਾਰਟੀ ਨਿਕਲ ਕੇ ਆਉਂਦੀ, ਵਧੀਆ ਨਿਕਲ ਕੇ ਆਉਂਦੀ, ਪਰ ਇਹਨਾਂ ਨੂੰ ਨਹੀਂ ਮਨਜ਼ੂਰ ਸੀ। ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ, ਪਹਿਲਾਂ ਛੇ ਮੈਂਬਰੀ ਕਮੇਟੀ ਬਣਾਈ ਸੀ, ਫਿਰ ਇਹਨਾਂ ਦੇ ਕਹਿਣ 'ਤੇ ਬਡੂੰਗਰ ਸਾਹਿਬ ਨੂੰ ਹੋਰ ਪਾ ਲਿਆ ਗਿਆ, ਕਿਉਂਕਿ ਇਹ ਤਾਂ ਇਹਨਾਂ ਦੀ ਤਾਂ ਨੀਅਤ ਮੁੱਢੋਂ ਹੀ ਖਰਾਬ ਸੀ ਨਾ। ਫਿਰ ਇਹਨਾਂ ਨੇ ਉਹੀ ਕੀਤਾ, ਜਦੋਂ ਹੁਕਮਨਾਮਾ ਜਾਰੀ ਹੋਏ ਨੂੰ ਦੋ ਮਹੀਨੇ ਤੇ ਵੈਸੇ ਹੀ ਲਟਕਾ ਕੇ ਰੱਖਿਆ ਗਿਆ, ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੀ ਨਹੀਂ ਹੋਣ ਦਿੱਤੀ ਗਈ। ਜੇ ਮੀਟਿੰਗ 'ਤੇ ਗੱਲ ਆਈ ਆਈ ਇੱਕ ਮੀਟਿੰਗ ਹੋਈ ਤੇ ਦੂਜੀ ਹੋਣ ਨਹੀਂ ਦਿੱਤੀ ਗਈ। ਉਸ ਤੋਂ ਪਹਿਲਾਂ ਧਾਮੀ ਸਾਹਿਬ ਨੂੰ ਭਜਾ ਲਿਆ ਅਤੇ ਬਡੂੰਗਰ ਸਾਹਿਬ ਨੂੰ ਭਜਾ ਲਿਆ। ਮਤਲਬ ਇਸ ਪੋਜੀਸ਼ਨ ਵਿੱਚ ਲੈ ਆਂਦਾ ਵੀ ਜਥੇਦਾਰਾਂ ਦੇ ਵਿੱਚੋਂ ਇੱਕ ਜਥੇਦਾਰ ਨੂੰ ਟਾਰਗੇਟ ਕਰਕੇ ਹਰਪ੍ਰੀਤ ਸਿੰਘ ਨੂੰ ਲਾਂਭੇ ਕਰ ਲਿਆ ਗਿਆ ਅਤੇ ਉਸ ਨੂੰ ਜਥੇਦਾਰੀ ਤੋਂ ਫਾਰਗ ਕਰ ਦਿੱਤਾ ਗਿਆ। ਅਕਾਲ ਤਖਤ ਦੇ ਜਥੇਦਾਰ ਵੱਲੋਂ ਕਹਿਣ ਦੇ ਬਾਵਜੂਦ ਵੀ ਕਿ ਤੁਹਾਡਾ ਇਹ ਅਧਿਕਾਰ ਖੇਤਰ ਨਹੀਂ ਹੈਗਾ, ਤੁਸੀਂ ਕਿਸੇ ਜਥੇਦਾਰ ਦੀ ਇਨਕੁਆਇਰੀ ਕਰ ਨਹੀਂ ਸਕਦੇ, ਅਤੇ ਹਰਪ੍ਰੀਤ ਸਿੰਘ ਹੋਣਾਂ ਨੇ ਜਿਹੜੀ ਪੰਜ ਪਿਆਰਿਆਂ ਦੇ ਸਾਹਮਣੇ ਖੜ੍ਹੇ ਹੋ ਕੇ ਆਪਣੀ ਸਫਾਈ ਦਿੱਤੀ ਹੈ, ਇਨਫ ਹੈ, ਇਸ ਤੋਂ ਬਾਅਦ ਕਿਸੇ ਜਾਣ ਇਨਕੁਆਇਰੀ ਦੀ ਲੋੜ ਨਹੀਂ ਹੈਗੀ। ਫਿਰ ਵੀ ਹਰਪ੍ਰੀਤ ਸਿੰਘ ਨੂੰ ਹਟਾ ਦਿੱਤਾ ਗਿਆ। ਹਰਪ੍ਰੀਤ ਸਿੰਘ ਦਾ ਆਪਣਾ ਰੋਲ ਜਿਹੜਾ ਜਥੇਦਾਰ ਦੇ ਦੌਰਾਨ ਰਿਹਾ, ਜਿਹੜਾ ਉਹਦੇ 'ਤੇ ਕਈ ਤਰ੍ਹਾਂ ਦੇ ਸਵਾਲ ਹੋ ਸਕਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਜਿਹਨੇ ਉਹ ਵੀ ਤਾਂ ਬਾਦਲਾਂ ਦੇ ਲਾਏ ਹੋਏ ਜਥੇਦਾਰ ਸੀ, ਬੜੀ ਵਾਰੀ ਉਹ ਵੀ ਤਾਂ ਬਾਦਲਾਂ ਨਾਲ ਸਮਝੌਤੇ ਕਰਦੇ ਰਹੇ। ਪਰ ਅੱਜ ਅੱਜ ਜਿਸ ਪਰਿਪੇਖ 'ਚ ਆਪਾਂ ਗੱਲ ਕਰ ਰਹੇ ਹਾਂ, ਇਹ ਹੁਕਮਨਾਮੇ ਤੋਂ ਬਾਅਦ ਦੇ ਵਿੱਚ ਜਿਹੜੀਆਂ ਘਟਨਾਵਾਂ ਆਪਣੇ ਸਾਹਮਣੇ ਜਿਹੜੀਆਂ ਉਹ ਚੁਣੌਤੀਆਂ, ਆਪਾਂ ਉਹ 'ਤੇ ਗੱਲ ਕਰ ਰਹੇ। ਜਦੋਂ ਇਹ ਸਾਰਾ ਕੁਛ ਹੋ ਰਿਹਾ ਸੀਗਾ ਤੇ ਫਿਰ ਇਹ ਸੀਗਾ ਵੀ ਮੈਂ ਇਹ ਸਮਝਦਾ ਵੀ ਸਾਡੀ ਔਕਾਤ ਨਹੀਂ ਸੀਗੀ ਅਸੀਂ ਜਿੱਡਾ ਵੱਡੀ ਗੱਲ ਕੀਤੀ ਜਾਂ ਜਿੱਡੇ ਵੱਡੇ ਅਸੀਂ ਕੋਈ ਸੱਦਾ ਦੇ ਸਕੀਏ। ਇਹ ਵੀ ਕੋਈ ਮਹਾਰਾਜ ਨੇ ਕੋਈ ਫੁਰਨਾ ਪਾਇਆ ਵੀ ਕੋਈ ਸਾਨੂੰ ਸਾਡੀ ਚੋਣ ਕਰ ਲਈ। ਅਠਾਈ ਤਰੀਕ ਨੂੰ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਜ਼ੂਰ ਸਾਹਿਬ ਤੋਂ ਆਉਂਦੇ ਆ ਵੀ ਅਠਾਈ ਤਰੀਕ ਦੀ ਮੀਟਿੰਗ ਕਰਨੀ ਆ, ਤੇ ਮੀਟਿੰਗ ਨੂੰ ਪੋਸਟਪੋਨ ਕਰਕੇ ਇੰਗਲੈਂਡ ਚਲੇ ਜਾਂਦੇ ਪੰਦਰਾਂ ਦਿਨਾਂ ਵਾਸਤੇ। ਉਦੋਂ ਕਹਾਣੀ ਇਹ ਸਮਝ ਲੱਗ ਗਈ ਵੀ ਹਰਪ੍ਰੀਤ ਵੀ ਅੱਡ ਕਰ ਲਿਆ ਤੇ ਰਘਬੀਰ ਸਿੰਘ ਵੀ ਇਹਨਾਂ ਨੇ ਭਜਾ ਲਿਆ ਮੈਦਾਨ 'ਚ। ਉਦੋਂ ਫਿਰ ਇੱਕ ਵੀਡੀਓ ਰਾਹੀਂ ਮੈਂ ਇੱਕ ਸੰਦੇਸ਼ ਦਿੱਤਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਇੱਕ ਬੇਨਤੀ ਕਹਿ ਲਓ ਜੋ ਮਰਜ਼ੀ, ਮੈਂ ਉਹਦੇ ਵਿੱਚ ਕਿਹਾ ਉਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਕਹਿੰਦੇ ਹੋ ਕਿ ਹੁਕਮਨਾਮਾ ਅੱਖਰ ਅੱਖਰ ਲਾਗੂ ਕੀਤਾ ਜਾਊਗਾ, ਪਰ ਇੱਕ ਅੱਖਰ ਵੀ ਲਾਗੂ ਕੀਤੇ ਬਗੈਰ ਤੁਸੀਂ ਪੰਦਰਾਂ ਦਿਨਾਂ ਲਈ ਫੇਰ ਇੰਗਲੈਂਡ ਚੜ੍ਹ ਗਏ। ਕੀ ਤੁਸੀਂ ਇਹ ਪੰਦਰਾਂ ਦਿਨ ਇਹਨਾਂ ਨੂੰ ਹੋਰ ਮਜ਼ਬੂਤ ਕਰਨ ਲਈ ਦੇ ਕੇ ਜਾ ਰਹੇ ਹੋ ਵੀ ਪੰਦਰਾਂ ਦਿਨਾਂ ਵਿੱਚ ਹੋਰ ਮਜ਼ਬੂਤ ਹੋ ਜਾਣ ਅਤੇ ਜਿਹੜੇ ਵਿਰੋਧੀ ਹੈ ਉਹਨਾਂ ਕੋਲ ਕੋਈ ਰਾਹ ਹੀ ਨਾ ਬਚੇ, ਫਿਰ ਇਹਨਾਂ ਅੱਗੇ ਸਰੈਂਡਰ ਕਰਨ ਉਹ ਫਿਰ, ਕਿਉਂਕਿ ਉਹ ਰਾਜਨੀਤਿਕ ਲੋਕ ਨੇ, ਉਹ ਸਰੈਂਡਰ ਕਰ ਜਾਣਗੇ ਅਤੇ ਇਹਨਾਂ ਦਾ ਮਸਲਾ ਹੱਲ ਹੋ ਜਾਊਗਾ, ਇਹ ਸਾਰਾ ਕੁਛ ਹੋ ਜਾਊਗਾ। ਮੈਂ ਕਿਹਾ ਵੀ ਹੋ ਜਾਊਗਾ ਵੀ ਤੁਸੀਂ ਪੰਦਰਾਂ ਦਿਨਾਂ ਬਾਅਦ ਆਓਗੇ ਅਤੇ ਮੈਦਾਨ ਸ਼ਾਇਦ ਹੋ ਸਕਦਾ ਬਹੁਤ ਸਾਰੇ ਸਰ ਹੋ ਜਾਣ, ਖਾਲੀ ਹੋ ਜਾਣ, ਪਰ ਇਹ ਹੁਕਮਨਾਮਾ ਜਿਹੜਾ ਤੁਸੀਂ ਜਾਰੀ ਕੀਤਾ ਹੈ ਇਹ ਇਕੱਲੇ ਪੰਜਾਬ ਦੀਆਂ ਹੱਦਾਂ 'ਤੇ ਅਸਰ ਅੰਦਾਜ਼ ਨਹੀਂ ਹੁੰਦਾ। ਇਹ ਪੰਜਾਬ ਤੋਂ ਬਾਹਰ ਜਿਹੜੇ ਹਿੰਦੁਸਤਾਨ ਵਿੱਚ ਸਿ ਵਸਦੇ ਹਰ ਸਿੱਖ ਆ ਜਾਂ ਸਾਡੇ ਤੋਂ ਬਾਹਰ ਬੈਠਾ ਡਾਇਸਪੋਰਾ ਜਿਹੜਾ, ਹਰ ਸਿੱਖ 'ਤੇ ਹੁਕਮਨਾਮਾ ਜਿਹੜਾ ਹੈ ਉਹ ਲਾਗੂ ਹੁੰਦਾ। ਮੁੱਦਾ ਇੱਕੋ ਹੀ ਹੈ ਜੀ, ਜਿਹੜਾ ਅੱਜ ਸਾਰੇ ਪੰਥ ਦੇ ਵਿੱਚ ਚੱਲ ਰਹੀ ਹੈ ਗੱਲ, ਜਿਹੜੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ ਦੋ ਅਕਤੂਬਰ ਨੂੰ ਚੌਵੀ ਨੂੰ ਜੀ, ਉਹ ਲਾਗੂ ਕਰਵਾਉਣ ਲਈ ਜਿਹੜਾ ਦੇਰੀ ਹੋ ਰਹੀ ਆ ਜਾਂ ਉਹਦੇ ਵਿੱਚ ਜਿਸ ਤਰ੍ਹਾਂ ਦੀਆਂ ਅੜਚਨਾਂ ਆ ਰਹੀਆਂ ਨੇ, ਜਿਸ ਤਰ੍ਹਾਂ ਹੁਕਮਨਾਮੇ ਤੋਂ ਭੱਜਣ ਦੀ ਕੋਸ਼ਿਸ਼ ਹੋ ਰਹੀ ਆ, ਰਾਹ ਤਲਾਸ਼ੇ ਜਾ ਰਹੇ ਨੇ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਹੋਈ ਆ, ਉਹਨਾਂ ਨੂੰ ਅਹੁਦਿਆਂ ਤੋਂ ਲਾਂਭੇ ਕੀਤਾ ਗਿਆ, ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਬਹੁਤ ਚਿੰਤਾ ਦਾ ਵਿਸ਼ਾ ਨੇ ਪੰਥ ਵਾਸਤੇ। ਇਸ ਲਈ ਅੱਜ ਦੀ ਇਕੱਤਰਤਾ ਜਿਹੜੀ ਇੱਥੇ ਬੁਲਾਈ ਗਈ ਸੀ, ਕਿਉਂਕਿ ਅਸੀਂ ਇੱਕ ਪ੍ਰੋਗਰਾਮ ਦੇ ਚੁੱਕੇ ਹਾਂ ਇੱਕ ਇੱਕ ਮਹੀਨਾ ਪਹਿਲਾਂ, ਅਠਾਈ ਅਠਾਈ ਤਰੀਕ ਨੂੰ ਜਦੋਂ ਜਥੇਦਾਰ ਸਾਹਿਬ ਬਾਹਰ ਚਲੇ ਗਏ ਸੀਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਮੀਟਿੰਗ ਪੋਸਟਪੋਨ ਕਰਕੇ, ਅਤੇ ਉਸ 'ਤੇ ਸਿੱਖਾਂ ਵਿੱਚ ਬਹੁਤ ਤਰ੍ਹਾਂ ਦੀ ਹਲਚਲ ਪੈਦਾ ਹੋਈ ਸੀ ਵੀ ਇਹ ਐਸੇ ਕਰੂਸ਼ੀਅਲ ਸਮੇਂ ਦੇ ਵਿੱਚ ਜਥੇਦਾਰ ਸਾਹਿਬ ਦਾ ਇਸ ਤਰ੍ਹਾਂ ਪੰਦਰਾਂ ਦਿਨਾਂ ਲਈ ਗੈਰ ਹਾਜ਼ਰ ਹੋਣਾ ਜਿਹੜਾ ਇਹ ਇਹ ਬਹੁਤ ਸਾਰੇ ਸਵਾਲ ਛੱਡਦਾ। ਅਤੇ ਉਹਦੇ 'ਤੇ ਫਿਰ ਜਿਸ ਤਰ੍ਹਾਂ ਮਹਾਰਾਜ ਨੇ ਸਾਡੇ ਤੋਂ ਕੋਈ ਸੇਵਾ ਲੈਣੀ ਸੀ ਜਾਂ ਜੋ ਸਾਨੂੰ ਸਮਝ ਆਈ, ਅਸੀਂ ਇੱਕ ਪ੍ਰੋਗਰਾਮ ਦਿੱਤਾ ਜਥੇਦਾਰ ਸਾਹਿਬ ਨੂੰ, ਪਹਿਲਾਂ ਵੀਡੀਓ ਰਾਹੀਂ, ਜਿਸ ਤਰ੍ਹਾਂ ਅੱਜ ਕੱਲ੍ਹ ਚੱਲਦਾ ਹੈ ਕਿ ਆਪਣੀ ਵੀਡੀਓ ਪਾ ਕੇ ਤੁਸੀਂ ਆਪਣਾ ਮੈਸੇਜ ਕਰਦੇ ਹੋ, ਅਤੇ ਫਿਰ ਲੈਟਰ ਲਿਖ ਕੇ ਵੀ ਜਥੇਦਾਰ ਸਾਹਿਬ ਨੂੰ ਦਿੱਤਾ ਗਿਆ ਵੀ ਤੁਸੀਂ ਕਹਿ ਤਾਂ ਰਹੇ ਹੋ ਵੀ ਹੁਕਮਨਾਮਾ ਅੱਖਰ ਅੱਖਰ ਲਾਗੂ ਕੀਤਾ ਜਾਊਗਾ, ਪਰ ਅੱਜ ਤਾਈਂ ਇੱਕ ਅੱਖਰ ਵੀ ਲਾਗੂ ਨਹੀਂ ਹੋਇਆ ਹੁਕਮਨਾਮੇ ਦਾ। ਜਿਹੜੀ ਸੱਤ ਮੈਂਬਰੀ ਕਮੇਟੀ ਮੂਲ ਜਿਹੜੀ ਜਿੱਥੇ ਗੱਲ ਸ਼ੁਰੂ ਹੋਣੀ ਆ ਵੀ ਅਕਾਲੀ ਦਲ ਜਿਹੜੇ ਇਕੱਠੇ ਹੋ ਕੇ ਜਿਹੜੇ ਉਹਨਾਂ ਦੀ ਸਿਰਜਣਾ ਕਰਨੀ ਆ, ਮੈਂਬਰਸ਼ਿਪ ਹੋਣੀ ਆ, ਉਹਦੀ ਦੋ ਮਹੀਨਿਆਂ ਤੋਂ ਮੀਟਿੰਗ ਹੀ ਨਹੀਂ ਹੋ ਰਹੀ।
ਤੇ ਮੀਟਿੰਗ ਕਰਾਉਣ ਵਾਲੇ ਜਿਹੜੇ ਆ ਉਹ ਉਹ ਟਾਲੇ ਮਾਰੀ ਜਾਂਦੇ ਆ ਤੇ ਇਹ ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਵਿਰੋਧੀ ਧਿਰ ਨੂੰ, ਜਿਹੜੀ ਹੁਕਮਨਾਮਾ ਨਹੀਂ ਮੰਨਣਾ ਚਾਹੁੰਦੀ। ਉਹ ਉਹ ਆਪਣੀ ਉਹਨਾਂ ਨੇ ਮੈਂਬਰਸ਼ਿਪ ਵੀ ਜਾਰੀ ਕਰ ਦਿੱਤੀ। ਔਰ ਕਈ ਸਮੇਂ ਤੋਂ ਇੰਝ ਲੱਗਾ ਕਿ ਜਥੇਦਾਰ ਸਾਹਿਬ ਵੀ ਥੋੜ੍ਹਾ ਉਹਨਾਂ ਦੇ ਉਹਨਾਂ ਉਹ ਉਹ ਵੀ ਜਿਵੇਂ ਥੋੜ੍ਹਾ ਥੋੜ੍ਹਾ ਰਾਹ ਵੀ ਦਿੰਦੇ ਰਹੇ ਉਹਨਾਂ ਨੂੰ ਕਈ ਕਈ ਟਾਈਮ 'ਤੇ ਵੀ ਹੁਕਮਨਾਮੇ ਦੀ ਜਿਸ ਤਰ੍ਹਾਂ ਲਾਗੂ ਹੋਣ ਲਈ ਜਿਹੜੀ ਪਹਿਲਾਂ ਵੀ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਨੂੰ ਆਪਣੇ ਅਸਤੀਫੇ ਜਿਹੜੇ ਉਹ ਦਓਗੇ, ਤੇ ਉਹ ਤਿੰਨਾਂ ਦਿਨਾਂ ਤੋਂ ਅਗਾਂਹ ਖਿਸਕਾ ਕੇ ਲੈ ਗਏ, ਪੰਦਰਾਂ ਦਿਨਾਂ 'ਤੇ ਲੈ ਗਏ, ਫਿਰ ਮਹੀਨੇ 'ਤੇ ਲੈ ਗਏ, ਫਿਰ ਅੱਜ ਤਾਈਂ ਨਹੀਂ ਦਿੱਤੇ। ਔਰ ਜਿਸ ਤਰ੍ਹਾਂ ਫਿਰ ਸੀਗਾ ਵੀ ਉਹ ਜਿਹੜੀ ਚਿੱਠੀ ਜਿਹੜੀ ਹੈ ਜਿੱਥੇ ਉਹਨੂੰ ਮਾਫੀ ਦਿੱਤੀ ਗਈ, ਉਹ ਚਿੱਠੀ ਛੇਆਂ ਦਿਨਾਂ ਦੇ ਵਿੱਚ ਵਿੱਚ ਅਸੀਂ ਪੰਥਕ ਡੋਮੇਨ 'ਚ ਲਿਆਵਾਂਗੇ, ਉਹ ਵੀ ਨਹੀਂ ਆਈ। ਫਿਰ ਜਥੇਦਾਰ ਸਾਹਿਬ ਨੇ ਜਿਹੜਾ ਦਮਦਮਾ ਸਾਹਿਬ ਦੇ ਜਥੇਦਾਰ ਲਈ ਉਹਨਾਂ ਨੇ ਕਿਹਾ ਵੀ ਕੋਈ ਜਾਂਚ ਕਰਨ ਦਾ ਅਧਿਕਾਰ ਨਹੀਂ ਕਿਸੇ ਨੂੰ ਹੈਗਾ, ਤਿੰਨ ਮੈਂਬਰੀ ਕਮੇਟੀ। ਫਿਰ ਉਹਨਾਂ ਨੇ ਕੁਝ ਗੋਲ ਮੋਲ ਜਿਹਾ ਇੱਕ ਇਸ਼ਾਰਾ ਵੀ ਦੇ ਦਿੱਤਾ ਔਰ ਉਹਨਾਂ ਨੇ ਜਾਂਚ ਵੀ ਕਰ ਲਈ ਔਰ ਜਾਂਚ ਕਰਕੇ ਜਥੇਦਾਰ ਸਾਹਿਬ ਨੂੰ ਉਹਨਾਂ ਨੇ ਘਰ ਵੀ ਤੋਰ ਦਿੱਤਾ। ਇਹ ਸਾਰੀਆਂ ਚੀਜ਼ਾਂ ਨੇ ਮਤਲਬ ਲਗਾਤਾਰ ਜਿਹੜਾ ਇਹ ਵਾਇਲੇਸ਼ਨ ਜਿਹੜੀ ਆ ਹੁਕਮਨਾਮੇ ਦੀ ਹੁੰਦੀ ਆ ਰਹੀ ਹੈ, ਵਾਇਲੇਟ ਕੀਤਾ ਜਾ ਰਿਹਾ। ਉਹ ਅਸਲ ਗੱਲ ਇਹ ਆ ਵੀ ਅੱਜ ਸਾਡੇ ਵਜੂਦ 'ਤੇ ਆ ਕੇ ਗੱਲ ਖੜ੍ਹ ਗਈ ਹੈ। ਸਾਡਾ ਕੋਈ ਮੋਰਚਾ ਕਾਮਯਾਬ ਨਹੀਂ ਹੋ ਰਿਹਾ, ਸਾਡੀ ਕੋਈ ਲੜਾਈ ਸਕਸੈਸ ਨਹੀਂ ਹੋ ਰਹੀ। ਔਰ ਮੈਂ ਅਕਸਰ ਕਹਿੰਦਾ ਆ ਰਿਹਾ ਪਿਛਲੇ ਵੀਹ ਸਾਲਾਂ ਤੋਂ ਵੀ ਸਾਡੀ ਕੋਈ ਆਜ਼ਾਦੀ ਦੀ ਲੜਾਈ, ਸਾਡੇ ਕੋਈ ਮੋਰਚੇ ਓਨਾ ਚਿਰ ਕਾਮਯਾਬ ਨਹੀਂ ਹੋ ਚੱਕ ਸਕਦੇ ਜਿੰਨਾ ਚਿਰ ਅਕਾਲ ਤਖਤ ਸਾਹਿਬ ਜਿੰਨਾ ਚਿਰ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਹੁੰਦਾ, ਓਨਾ ਚਿਰ ਸਿੱਖਾਂ ਦਾ ਕੋਈ ਮੋਰਚਾ ਜਿਹੜਾ ਸਕਸੈਸ ਨਹੀਂ ਹੋਣਾ।
ਮੇਰਾ ਅਗਲਾ ਸਵਾਲ ਇਹੀ ਸੀ ਵੀ ਮੋਰਚੇ ਕਾਮਯਾਬ ਕਿਉਂ ਨਹੀਂ ਹੋ ਰਹੇ ਤੁਹਾਡੇ ਜੀ?
ਸਾਡਾ ਧੁਰਾ ਜਿੰਨਾ ਚਿਰ ਅਸੀਂ ਨਹੀਂ ਮਜ਼ਬੂਤ ਕਰਦੇ, ਓਨਾ ਚਿਰ ਸਾਡੀ ਲੜਾਈ ਕਿਹਨਾਂ ਨਾਲ ਹੈ? ਜੇ ਜਿਹੜੀ ਲੜਾਈ ਆ ਉਹਦਾ ਧੁਰਾ ਹੀ ਨਹੀਂ ਹੈਗਾ ਤਾਂ ਫਿਰ ਲੜਾਈ ਹੋਏਗੀ ਕਿਵੇਂ?
ਆਜ਼ਾਦ ਕਿਸ ਤਰ੍ਹਾਂ ਹੋਊਗਾ? ਕੀ ਰਣਨੀਤੀ ਬਣਾਈ ਗਈ ਆ? ਕਿਸ ਤਰ੍ਹਾਂ ਦਾ ਮੋਰਚਾ ਤੁਸੀਂ ਲਾ ਰਹੇ ਹੋ?
ਅਗਲੀ ਰਣਨੀਤੀ ਕੀ ਹੈ ਜੀ ਆਪਣੀ?
ਆਜ਼ਾਦੀ ਜਿਹੜੀ ਹੈ ਅਕਾਲ ਤਖਤ ਦੇ ਜਥੇਦਾਰ ਦੀ ਆਜ਼ਾਦੀ, ਮੁਕੰਮਲ ਆਜ਼ਾਦੀ ਤਾਂ ਇਹੀ ਆ ਵੀ ਜਥੇਦਾਰ ਦੀ ਨਿਯੁਕਤੀ ਦਾ ਜਿਹੜਾ ਪੈਟਰਨ ਆ ਉਹ ਤੈਅ ਹੋਣਾ ਚਾਹੀਦਾ। ਉਹ ਸ਼੍ਰੋਮਣੀ ਕਮੇਟੀ ਐਗਜ਼ੈਕਟਿਵ, ਅੱਗੇ ਐਵੇਂ ਨਹੀਂ ਸੀ ਲੱਗਦੇ ਜਥੇਦਾਰ, ਅੱਗੇ ਪੈਨਲ ਆਉਂਦੇ ਸੀ, ਪੈਨਲਾਂ 'ਤੇ ਚਰਚਾ ਹੁੰਦੀ ਸੀ, ਸਾਰੀਆਂ ਪੰਥਕ ਜਥੇਬੰਦੀਆਂ ਬੁਲਾਈਆਂ ਜਾਂਦੀਆਂ ਸੀ, ਜਿਸ ਜਥੇਦਾਰ ਦਾ ਨਾਂ ਤੈਅ ਹੁੰਦਾ ਸੀ ਫਿਰ ਉਸ ਨੂੰ ਦਸਤਾਰ ਦਿੱਤੀ ਜਾਂਦੀ ਸੀ ਔਰ ਸਾਰੀਆਂ ਜਥੇਬੰਦੀਆਂ ਮੰਨਦੀਆਂ ਸੀ। ਹੁਣ ਨਾ ਤਾਂ ਜਿਹੜੀ ਸਾਡੀ ਪੰਥਕ ਮਰਿਆਦਾ, ਰਹਿਤ ਮਰਿਆਦਾ ਜਿਹੜੀ ਅਕਾਲ ਤਖਤ ਤੋਂ ਜਿਹੜੀ ਹੈਗੀ, ਸਾਡੇ ਕੋਈ ਡੇਰੇਦਾਰ ਉਸ ਰਹਿਤ ਮਰਿਆਦਾ ਨੂੰ ਮੰਨਣ ਲਈ ਤਿਆਰ ਨਹੀਂ। ਉਹਦੀ ਵਜ੍ਹਾ ਇਹੀ ਹੈ ਨਾ ਕਿ ਜਥੇਦਾਰ ਦੀ ਚੋਣ ਜਿਹੜਾ ਜਿਹੜਾ ਹੈ ਔਰ ਉਹਨੂੰ ਹਟਾਉਣਾ ਕਿਵੇਂ ਆ, ਉਹਨੂੰ ਲਾਉਣਾ ਕਿਵੇਂ ਆ, ਉਹਦੇ ਅਧਿਕਾਰ ਕੀ ਨੇ, ਕੋਈ ਵੀ ਨਹੀਂ ਤੈਅ ਹੈਗਾ। ਹੁਣ ਜਿਹਦੇ ਜਿਹਦੇ ਕੋਲੇ ਡਾਂਗ ਸੀਗੀ, ਜਿਹਨਾਂ ਕੋਲੇ ਰਾਜ ਸੀਗਾ, ਉਹ ਸੱਤਾ ਦੇ ਨਸ਼ੇ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਵੀ ਉਹਨਾਂ ਦੇ ਗੋਡੇ ਥੱਲੇ ਸੀਗੀ ਅਤੇ ਪਾਵਰ ਵੀ ਉਹਨਾਂ ਦੇ ਸੀਗੀ ਅਤੇ ਉਹਨਾਂ ਨੇ ਗਲਤ ਇਸਤੇਮਾਲ ਕੀਤਾ। ਜਥੇਬੰਦੀਆਂ, ਸੰਤ ਸਮਾਜ, ਸਾਡੇ ਸਤ ਸਤਲੁਜ ਮਿਸਲ ਵਾਲੇ ਨੇ, ਸਾਡੇ ਬਾਬਾ ਬੇਦੀ ਸਿੰਘ, ਬਾਬਾ ਬੇਦੀ ਸਾਹਿਬ, ਅਸੀਂ ਇੱਕੀ ਤਰੀਕ ਨੂੰ ਹੀ ਇੱਥੇ ਦਰਬਾਰ ਸਾਹਿਬ 'ਤੇ ਭਾਈ ਬਲਦੇਵ ਸਿੰਘ ਵਡਾਲਾ ਦੇ ਨਾਲ ਅਸੀਂ ਸਾਡਾ ਉੱਥੇ ਅਰਦਾਸ ਕੀਤੀ ਹੈ।
ਹਾਂ ਹਾਂ, ਵੀ ਇਕੱਠੇ ਧਿਰਾਂ ਇਕੱਠੀਆਂ ਹੋ ਕੇ ਮੰਨ ਲਓ ਇਹ ਚੀਜ਼ ਕਰ ਰਹੇ।
ਸਾਡੇ ਨਾਲ ਬਹੁਤ ਸਾਰੀਆਂ ਧਿਰਾਂ, ਹਾਂ, ਸਾਰੀਆਂ ਧਿਰਾਂ ਇਕੱਠੀਆਂ। ਕੋਈ ਧਿਰ ਜਿਹੜੀ ਹੁਕਮਨਾਮਾ ਅੱਖਰ ਅੱਖਰ ਲਾਗੂ ਕਰਾਉਣਾ ਚਾਹੁੰ ਚਾਹੁੰਦੀ ਆ, ਸਭ ਨੂੰ ਖੁੱਲ੍ਹਾ ਸੱਦਾ ਹੈ। ਅਸੀਂ ਤਾਂ ਇੱਕ ਦਰੀ ਵਿਛਾਉਣ ਵਾਲੇ ਹਾਂ ਜੀ, ਵੀ ਆਓ ਦਰੀ ਅਸੀਂ ਵਿਛਾਤੀ ਹੈ ਅਤੇ ਬਹਿ ਕੇ ਹੁਕਮਨਾਮਾ ਲਾਗੂ ਕਰਵਾਓ।
ਹੂੰ।
ਸਾਡਾ ਉਹਦੇ ਵਿੱਚ ਕੁਛ ਨਹੀਂ। ਇੱਕ ਮਾਰਚ ਐਸੇ ਇੱਕ ਮਾਰਚ ਦੋ ਹਜ਼ਾਰ ਪੱਚੀ ਗਿਆਰਾਂ ਵਜੇ ਅਸੀਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨੀ ਹੈ, ਇਕੱਠੇ ਹੋਣਾ ਹੈ, ਉਸ ਤੋਂ ਬਾਅਦ ਅਸੀਂ ਆਣ ਕੇ ਮੋਰਚੇ 'ਚ ਬੈਠ ਜਾਣਾ।
ਮਾਰਚ। ਟਾਈਮ ਟਾਈਮ ਵੀ ਦੱਸ ਦਿਓ। ਇਕੱਠੇ ਹੋਣਾ। ਠੀਕ।
ਔਰ ਸਾਡੇ ਅਸਾਂ- ਅਸੀਂ ਅਜੇ ਵੀ ਹੈਗੇ ਪੰਜ ਚਾਰ ਦਿਨ, ਤੇ ਜਥੇਦਾਰ ਨੇ ਜਿਸ ਤਰ੍ਹਾਂ ਦਾ ਹੁਣ ਸਟੈਂਡ ਲਿਆ ਹੈ, ਵਾਹਿਗੁਰੂ ਕਰੇ ਕਿ ਹੁਕਮਨਾਮਾ ਉਹਨਾਂ ਦਿਨਾਂ ਦੇ ਵਿੱਚ ਲਾਗੂ ਹੋ ਜਾਵੇ।
ਠੀਕ ਹੈ।